Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾ ਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਨਜ਼ਦੀਕ ਪਿੰਡ ਦਰੋਗਾ ਵਿਖੇ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਰੇਲਵੇ ਲਾਈਨ ਕ੍ਰਾਸਿੰਗ ਕਰਦੇ ਸਮੇਂ ਇਹ ਜਿਹੜਾ ਹਾਦਸਾ ਵਾਪਰਿਆ, ਤਾਂ ਹੁਣ ਜਿਹੜਾ ਮੌਕੇ ਦੇ ਉੱਪਰ ਪਰਿਵਾਰ ਵਾਲੇ ਅਤੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ ਤੇ ਹਰਾ- ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਹੁਣ ਕੀਤੀ ਜਾਏਗੀ ਅਗਲੀ ਕਾਰਵਾਈ। ਕੀ ਨਾਮ ਹੈ ਤੇ ਕਿਹੜੀ ਜਗ੍ਹਾ ਡਿਊਟੀ ਕਰਦੇ ਹੋ?
ਮੈਂ ਸਰਨਾਈ ਚੌਕੀ ਇੰਚਾਰਜ ਏਐਸਆਈ ਮਹਿੰਦਰ ਸਿੰਘ, ਗੁ- ਆਪਣੇ ਜਲਾਲਾਬਾਦ ਡਿਊਟੀ ਕਰ ਰਹੇ ਜੀਆਰਪੀ 'ਚ।
ਰੇਲਵੇ ਲਾਈਨ ਦੇ ਉੱਪਰ ਇਹ ਪੂਰਾ ਮਸਲਾ ਕੀ ਹੈ?
ਇਹ ਡਰਾਈਵਰ ਦੇ ਕਹਿਣ ਮੁਤਾਬਕ ਕਹਿੰਦੇ ਬੰਦਾ ਇਹ ਲਾਈਨਾਂ ਕ੍ਰੋਸ ਕਰ ਰਿਹਾ ਸੀ ਤੇ ਅਚਾਨਕ ਗੱਡੀ ਦੀ ਲਪੇਟ 'ਚ ਆ ਗਿਆ, ਜਿਹਦੀ ਕਿ ਮੌਤ ਹੋ ਗਈ ਹੈ।
ਸਰ, ਕੋਈ ਪਤਾ ਲੱਗਿਆ ਕਿੱਥੋਂ ਦਾ?
ਪਤਾ ਲੱਗਿਆ, ਦੱਸ ਰਿਹਾ, ਕਹਿੰਦੇ ਵੀ ਇਹ ਬੰਦੇ ਦੇ ਵਿੱਚੋਂ ਇੱਕ ਇਹਦਾ ਮਿਲਿਆ ਸੀ, ਕਾਪੀ ਛੋਟੀ ਜਿਹੀ ਸੀ ਦੀ ਡਾਇਰੀ ਸੀਗੀ, ਡਾਇਰੀ 'ਚ ਵੇਖਿਆ ਸੀ ਉਹ ਨੰਬਰ ਬੰਦਾ ਇੱਥੋਂ ਜਲਾਲਾਬਾਦ ਦੇ ਆਪਣੇ ਲਾਗੇ ਪਿੰਡ ਮੀਰ ਖਾਂ ਦੇ ਕੋਲ ਢਾਣੀ ਹੈ, ਉੱਥੋਂ ਦਾ ਬੰਦਾ ਹੈ, ਜਾਣੀ ਕਿ ਰਹਿਣ ਵਾਲਾ ਹੈ।
ਸਰ, ਕਿੰਨੇ ਕੁ ਵਜੇ ਹਾਦਸਾ ਵਾਪਰਿਆ ਹੈ?
ਇਹ ਤਕਰੀਬਨ ਪੌਣੇ ਕੁ ਬਾਰਾਂ ਵਜੇ ਦੀ ਗੱਲ ਹੈ ਜੀ।
ਤੇ ਲੈ- ਗੱਡੀ ਕਿਹੜੇ ਪਾਸੋਂ ਆ ਰਹੀ ਸੀ?
ਹਾਂਜੀ, ਇਹ ਟ੍ਰੇਨ ਆਈ ਸੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਜਾਣ ਵਾਲੀ, ਟ੍ਰੇਨ ਨੰਬਰ ਹੈਗਾ ਜ਼ੀਰੋ ਛਿਆਲੀ ਸਤਾਈ।
ਤੁਹਾਨੂੰ ਕਿੱਦਾਂ ਇਤਲਾਹ ਮਿਲੀ ਫਿਰ?
ਸਾਨੂੰ ਉੱਥੇ ਸਟੇਸ਼ਨ ਮਾਸਟਰ ਨੇ ਇਤਲਾਹ ਦਿੱਤੀ, ਉਹਦੇ ਕਹਿਣ ਮੁਤਾਬਕ ਅਸੀਂ ਸਟੇਸ਼ਨ ਮਾਸਟਰ ਅਸੀਂ ਇੱਥੇ ਮੌਕੇ ਤੇ ਪੁੱਜੇ ਹਾਂ ਤੇ ਜਿਹੜੀ ਕਿ ਕਾਰਵਾਈ ਬਣਦੀ ਹੋਈ ਉਹ ਕਾਨੂੰਨੀ ਕਾਰਵਾਈ ਕਰਾਂਗੇ ਮੌਕੇ ਤੇ, ਜੋ ਵੀ ਬਣਦੀ ਹੋਈ।
ਆਂਟੀ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜਰਨੈਲ ਸਿੰਘ ਗੰਭੀਰ ਖਾਸ ਰਹਿਣਾ।
ਠੀਕ। ਆਂਟੀ, ਜਿਹੜੀ ਆ ਮੌਤ ਹੋਈ ਹੈ ਰੇਲਵੇ ਲਾਈਨ ਦੇ ਉੱਪਰ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਵੀਰਾ ਹੈ।
ਕੀ ਨਾਮ ਇਹਨਾਂ ਦਾ?
ਜਰਨੈਲ ਸਿੰਘ।
ਜਰਨੈਲ ਸਿੰਘ।
ਹਾਂ,
ਕੀ ਇਹ ਹਾਦਸਾ ਕਿੱਦਾਂ ਵਾਪਰਿਆ, ਕਿੱਦਾਂ ਮੌਤ ਹੋਈ ਹੈ?
ਇਹ ਤਾਂ ਸਾਨੂੰ ਹੁਣ ਹੀ ਪਤਾ ਲੱਗਾ ਹੈ। ਹਾਂ, ਕੀ ਪਤਾ ਹੁਣ ਕਦੋਂ ਵੀ ਹੋਈ ਹੈ।
ਅੱਛਾ।
ਹਾਂ,
ਤੇ ਏਰੀਆ ਕਿਹੜਾ ਪੈਂਦਾ ਜਿੱਥੇ ਉਹਨਾਂ ਜਿੱਥੇ ਉਹਨਾਂ ਦੀ ਮੌਤ ਹੋਈ ਹੈ, ਕਿਹੜਾ ਏਰੀਆ ਪੈਂਦਾ?
ਹੈ ਇਧਰ ਹੋ ਗਿਆ।
ਇੱਧਰ ਹੋ ਗਿਆ।
ਹਾਂ,
ਘਰੋਂ ਕਿੰਨੇ ਕੁ ਵਜੇ ਆਏ ਸੀਗੇ?
ਕਰੂੰ ਹੁਣ ਕੀ ਪਤਾ, ਸਾਨੂੰ ਤਾਂ ਵੀ ਪਤਾ ਕੋਈ ਨਹੀਂ। ਮੈਂ ਤਾਂ ਸਹੁਰਿਆਂ ਤੇ ਗਈ ਹੈਗੀ ਬਾਦਲ ਕਿਆਂ।
ਅੱਛਾ ਅੱਛਾ ਜੀ।
ਹਾਂ, ਮੈਂ ਵਿਆਹੀ ਹੋਈ ਹਾਂ।
ਅੱਛਾ ਜੀ।
ਹਾਂ ਹਾਂ, ਪਰੇਸ਼ਾਨ ਹੀ ਰਹਿੰਦੇ ਸੀ।
ਇਹ ਪਰੇਸ਼ਾਨ ਰਹਿੰਦੇ ਸੀ ਕਿ? ਅੱਛਾ।
ਹਾਂ,
ਕਿੰਨੀ ਕੁ ਉਮਰ ਸੀ?
ਇਹਦੀ ਹੈਗੀ ਉਮਰ ਤੀਹ ਪੈਂਤੀ ਸਾਲ ਹੋਣੀ ਹੈ।
ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਹੁਣ ਫੋਨ ਕੀਤਾ ਕਰੂ ਮੇਰੀ ਭਤਰੀਓ ਨੂੰਹ ਨੇ, ਉਹਨੇ ਦੱਸਿਆ ਹੈ।
ਅੱਛਾ ਜੀ। ਤੇ ਇਹ ਇਹਨਾਂ ਦਾ ਵਿਆਹ ਵੀ ਹੋਇਆ ਸੀ ਇਹਨਾਂ ਦਾ?
ਇਹਦਾ ਵਿਆਹ ਅਜੇ ਕੋਈ ਨਹੀਂ ਹੋਇਆ।
ਅੱਛਾ ਜੀ।
ਹਾਂ, ਕੁਆਰਾ ਹੀ।
ਹੋਰ ਕੋਈ ਪਰਿਵਾਰ 'ਚ ਇਹਨਾਂ ਦਾ ਕੋਈ ਭਰਾ ਜਾਂ ਕੋਈ ਭਤੀਜੇ?
ਭਤੀਜਾ ਹੈਗਾ, ਉਹ ਵੀ ਵਿਆਹ ਵਾ।
ਅੱਛਾ ਜੀ।
ਹਾਂ।